Welcome to pendu matt kalakar। ਮੈਂ ਤੁਹਾਡਾ ਆਪਣਾ Billa mehraj ਤੇ ਅੱਜ ਆਪਾਂ ਮਿਲਦੇ ਹਾਂ ਬਰਾੜ ਬਾਈ ਜੀ ਨਾਲ ਤੇ ਗੱਲ ਕਰਦੇ ਹਾਂ ਕਿ ਮੁਕਲਾਵਾ ਦੇ ਅੱਗੇ ਸੀਰੀਜ਼ ਪਾਰਟ ਕਿਉਂ ਨਹੀਂ ਆ ਰਹੇ ਤੇ ਕੀ ਰੀਜ਼ਨ ਆ। ਤੁਹਾਨੂੰ ਸਾਰੀ ਗੱਲਬਾਤ ਦੱਸਦਾ ਤੇ ਕਦੋਂ ਆਉਣਗੇ ਮੁਕਲਾਵਾ ਦੇ ਅਗਲਾ ਪਾਰਟ ਤੇ ਕੋਈ ਨਵੀਂ ਸੀਰੀਜ਼ ਕਰ ਰਹੇ ਆ, ਕੋਈ ਵੈਬ ਸੀਰੀਜ਼ ਕਰ ਰਹੇ ਆ, ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਬਣੇ ਰਹੋ, ਲਾਈਕ, ਕਮੈਂਟ, ਸ਼ੇਅਰ ਸਾਰਿਆਂ ਨੇ ਕਰਨਾ, ਠੀਕ ਹੈ।
ਹਾਂਜੀ ਬਰਾੜ ਬਾਈ ਜੀ, ਤੇ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ। ਸਤਿ ਸ਼੍ਰੀ ਅਕਾਲ।
ਤੇ ਹੋਰ ਠੀਕ ਹੋ ਜੀ?
ਵਧੀਆ।
ਵਧੀਆ ਜੀ। ਤੇ ਸੋ ਆਪਣਾ ਮੁਕਲਾਵਾ ਦਾ ਅੱਗੇ ਪਾਰਟ ਕਿਉਂ ਨਹੀਂ ਆ ਰਿਹਾ?
ਮੁਕਲਾਵਾ ਦਾ?
ਹਾਂਜੀ।
ਮੁਕਲਾਵਾ ਦਾ ਪਾਰਟ ਇਸ ਕਰਕੇ ਨਹੀਂ ਸੀ ਆ ਰਿਹਾ ਕਿ ਮੈਂ ਬਿਜ਼ੀ ਚੱਲ ਰਿਹਾ ਸੀ।
ਹਾਂਜੀ।
ਤੇ ਕੁਛ ਮੇਰਾ ਬਾਹਰ ਸ਼ੂਟ ਸੀਗਾ ਤੇ ਇਸ ਕਰਕੇ, ਤੇ ਫਿਰ ਉਸ ਤੋਂ ਬਾਅਦ ਕਿਉਂਕਿ ਇਹਦੇ ਆਪਣੇ ਇੱਕ ਦਿਨ ਰੱਖੇ ਹੁੰਦੇ ਐ ਨਹੀਂ ਵੀ ਆਪਾਂ ਕਦੋਂ ਮਰਜ਼ੀ ਸ਼ੂਟ ਕਰ ਲਈਏ। ਜਿੱਦਾਂ ਮੇਰਾ ਫਰਾਈਡੇ ਸ਼ੂਟ ਹੁੰਦਾ ਤੇ ਮੋਸਟਲੀ ਮੈਂ ਫਰਾਈਡੇ ਨੂੰ 2-3 ਫਰਾਈਡੇ ਹੁਣ ਬਿਜ਼ੀ ਰਿਹਾ ਸ਼ੂਟ ਕਰਕੇ, ਤੇ ਫਿਰ ਹੋਰ ਦਿਨਾਂ ਦੇ ਵਿੱਚ ਬਾਕੀ ਦੇ ਆਰਟਿਸਟ ਨਹੀਂ ਮੈਚ ਕਰਦੇ, ਵਿਹਲੇ ਨਹੀਂ ਹੁੰਦੇ, ਕੋਈ ਵਿਹਲਾ ਨਹੀਂ ਹੁੰਦਾ, ਕੋਈ ਕਿਤੇ ਬਿਜ਼ੀ ਹੁੰਦਾ, ਕੋਈ ਕਿੱਦਾਂ ਹਨਾ। ਇਸ ਕਰਕੇ ਇਸ ਫਰਾਈਡੇ ਨੂੰ ਹੁਣ ਆਪਾਂ ਮੁਕਲਾਵਾ ਤੇ ਕਰੇਵਾ ਦੋਨੇ ਪਾਰਟ ਸ਼ੂਟ ਕਰਨੇ ਆ ਤੇ ਉਸ ਤੋਂ ਬਾਅਦ ਰੈਗੂਲਰ ਕਰਾਂਗੇ।
ਠੀਕ ਹੈ। ਕੋਈ ਨਵੇਂ ਆਰਟਿਸਟ ਲੈ ਰਹੇ ਹੋ ਵਿੱਚ?
ਹਾਂ, ਨਵੇਂ ਆਰਟਿਸਟ ਲੈ ਰਹੇ।
ਜਿਵੇਂ ਕਿ Billa mehraj ਹੋ ਗਿਆ ਜੀ।
ਜਿਵੇਂ ਕਿ Billa mehraj ਨੂੰ ਨਹੀਂ ਲੈ ਰਿਹਾ ਮੈਂ।
ਠੀਕ ਹੈ ਜੀ। ਤੇ ਹੁਣ ਕੋਈ ਆਉਣ ਵਾਲਾ ਕੋਈ ਪ੍ਰੋਜੈਕਟ ਆਪਣਾ, ਕੋਈ ਵੈਬ ਸੀਰੀਜ਼, ਕੋਈ ਫਿਲਮ ਕਰਨੀ ਆ, ਕੋਈ ਕੁਛ ਕੀ?
ਹਾਂ, 17 ਸਤੰਬਰ ਨੂੰ ਸਾਰੇ ਨੇ ਯਾਦ ਰੱਖਿਓ, ਮੇਰੀ ਫਿਲਮ ਆ ਰਹੀ ਹੈ ਜੀ ਇੱਕ ਕੁੜੀ, ਸ਼ਹਿਨਾਜ਼ ਗਿੱਲ ਦੀ ਫਿਲਮ ਹੈ ਇਹ।
ਹਾਂਜੀ।
ਤੇ ਮੇਰਾ ਬਹੁਤ ਵਧੀਆ ਕਰੈਕਟਰ ਹੈ।
ਠੀਕ ਹੈ ਜੀ।
ਬਾਕੀ ਹੋਰ ਵੈਬ ਸੀਰੀਜ਼ ਜਾਂ ਕੋਈ ਹੋਰ ਹੁਣ ਬਾਕੀ ਆ ਰਹੇ ਆ, ਜਿਵੇਂ ਜਿਵੇਂ ਡੇਟ ਅਨਾਉਂਸ ਹੋਊਗੀ ਉਦੋਂ ਦੱਸਾਂਗੇ।
ਠੀਕ ਹੈ ਜੀ, ਮਤਲਬ ਕਿ ਆਉਣ ਵਾਲੇ ਪ੍ਰੋਜੈਕਟ ਹੈਗੇ ਆ ਆਪਣੇ।
ਹਾਂ।
ਮੇਨ ਹੀਰੋ ਬਿੱਲਾ ਜੀ।
ਹਾਂ,
ਤੇ ਹੈ ਨਾ ਜੀ। ਤੇ ਹੋਰ ਅੱਜ ਆਪਾਂ ਕਿੱਥੇ ਬੈਠੇ, ਤੁਹਾਨੂੰ ਕਿਵੇਂ ਲੱਗਿਆ 2 ਦਿਨ ਘੁੰਮ ਕੇ ਮੋਹਾਲੀ ਤੇ ਚੰਡੀਗੜ੍ਹ? ਆਪਾਂ 2 ਦਿਨ ਫੁੱਲ ਇੰਜੋਏ ਕੀਤਾ ਇੱਥੇ ਘੁੰਮ ਫਿਰ ਕੇ।
ਇੰਜੋਏ ਤਾਂ ਕਰਦੇ ਆ, ਪਰ ਮੈਨੂੰ ਚੰਡੀਗੜ੍ਹ ਰਹਿਣਾ ਪਸੰਦ ਨਹੀਂ।
ਹੂੰ।
ਮੈਨੂੰ ਤਾਂ ਬਸ ਬਠਿੰਡੇ ਰਹਿਣਾ, ਆਪਣੇ ਘਰੇ ਰਹਿਣਾ ਪਸੰਦ ਹੈ। ਪਰ ਚਲੋ ਜਦੋਂ ਬੰਦਾ ਚੰਡੀਗੜ੍ਹ ਆਉਂਦਾ ਤਾਂ ਉਦੋਂ ਤਾਂ ਉਹਨੂੰ ਹੁੰਦਾ ਹੀ ਆ ਵੀ ਮੈਂ ਚੱਲ ਮਾਰਕੀਟ ਜਾ ਆਵਾਂ ਜਾਂ ਜੋ ਵੀ ਇੱਥੇ ਜਿਵੇਂ ਰੌਕ ਗਾਰਡਨ, ਰੋਜ਼ ਗਾਰਡਨ, ਐਲਾਂਟੇ, ਕੋਈ ਵੀ ਮਾਲ, ਬਾਈ ਦੀ ਮਾਰਕੀਟ 17, ਦਿੱਲੀ ਤੋਂ ਹਰ ਕਿਤੇ ਬੰਦੇ ਨੂੰ ਫੀਲ ਹੁੰਦਾ ਵੀ ਮੈਂ ਯਾਰ ਜਾ ਕੇ ਆਵਾਂ ਨਾ।
ਹਾਂਜੀ। ਹੂੰ। ਹਾਂ।
ਤੇ ਉਹ ਫਿਰ ਜਿੱਥੇ ਜੀ ਕਰਦਾ ਫਿਰ ਬੰਦਾ ਜਾ ਹੀ ਆਉਂਦਾ, ਉਹ ਮੈਂ ਜ਼ਿਕਰ। ਪਰ ਠੀਕ ਹੈ ਵੀ ਕੰਮ ਸੀ, ਫਿਲਮ ਦੀ ਪ੍ਰਮੋਸ਼ਨ ਸੀ, ਮੈਂ ਤੇਰੇ ਕੁਰਬਾਨ। ਹਾਂ ਬਈ, ਫਿਰ ਜਿਹੜੇ ਜਿੰਨੇ ਜਣੇ ਤੁਸੀਂ ਬਲੌਗ ਦੇਖੋਗੇ ਇਹਨਾਂ ਵਿੱਚ ਫਿਲਮ ਰਿਲੀਜ਼ ਹੋ ਗਈ ਅੱਜ 4 ਤਰੀਕ ਨੂੰ, ਤੇ ਮੈਂ ਤੇਰੇ ਕੁਰਬਾਨ ਫਿਲਮ ਜ਼ਰੂਰ ਦੇਖਿਓ, ਬਹੁਤ ਸੋਹਣੀ ਫਿਲਮ ਹੈ ਔਰ ਰੋਮਾਂਟਿਕ ਫਿਲਮ ਹੈ।
ਜਿਹੜੇ ਕਾਲਜ ਨਾਲ ਪੜ੍ਹਦੇ ਉਹਨਾਂ ਲਈ ਤਾਂ ਬਹੁਤ ਵਧੀਆ ਮੂਵੀ ਆ।
ਉਹਨਾਂ ਦੇ ਲਈ ਤਾਂ ਬਹੁਤ ਘੈਂਟ ਆ। ਯੂਨੀਵਰਸਿਟੀ ਕਾਲਜ ਦੇ ਵਿੱਚ ਜਿਹੜੇ ਪੜ੍ਹਦੇ, ਜਿਹੜੇ ਹੋਸਟਲ ਰਹਿੰਦੇ ਆ ਔਰ ਯੂਨੀਵਰਸਿਟੀ ਟਾਈਮ ਫਿਰ ਉਹ ਇਕੱਠੇ ਹੁੰਦੇ ਆ, ਫਿਰ ਉਸ ਤੋਂ ਬਾਅਦ ਜਦੋਂ ਪੇਪਰਾਂ ਤੋਂ ਬਾਅਦ ਉਹ ਅੱਡੋ ਅੱਡ ਹੋ ਕੇ ਘਰੋਂ ਘਰੀ ਜਾਂਦੇ ਆ, ਤੇ ਉਸ ਤੋਂ ਬਾਅਦ ਘਰੇ ਜਾ ਕੇ ਜਿਹੜਾ ਉਹਨਾਂ ਦੇ ਚਿੱਤ ਨੂੰ ਚਿਤਵਣੀ ਲੱਗਦੀ ਹੈ ਨਾ, ਉਹ ਚੀਜ਼ ਦਿਖਾਈ ਗਈ ਹੈ ਫਿਲਮ 'ਚ।
ਹਾਂ। ਹੂੰ। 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 ਤੇ ਇਹ ਬੰਟੀ ਬੇਜ ਜੀ ਇਹ 'ਚ ਮੇਨ ਐਕਟਰ ਹੈ ਤੇ
ਬੰਟੀ ਬੈਂਸ ਮੇਨ ਲੀਡ ਤੇ ਆ, ਨਾਇਕਰਾ ਢਿੱਲੋਂ ਮੇਨ ਲੀਡ ਤੇ ਆ, ਕੁਲਜਿੰਦਰ ਸਿੱਧੂ ਵੀ ਮੇਨ ਲੀਡ ਨੈਗੇਟਿਵ ਤੇ ਆ ਤੇ ਨਾਲ ਸਾਵਨ ਰੂਪੋ ਵਾਲੀ ਆ। ਬਹੁਤ ਘੈਂਟ, ਚਾਰਾਂ ਨੇ ਅਲਟੀਮੇਟ ਕੰਮ ਕੀਤਾ ਇਸ। ਅਮਰਿੰਦਰ ਬਾਈ ਨੇ ਡਾਇਰੈਕਟ ਕੀਤੀ ਆ।
ਠੀਕ ਆ।
ਘੈਂਟ ਆ ਫਿਲਮ।
ਤੇ ਹੋਰ ਬੋਲੋ, ਵਲੌਗ 'ਚ ਹੀ ਪਾਵਾਂਗੇ।
ਹੁਣ ਕੀ ਬੋਲਾਂ? ਹਾਂ, ਅੱਧਾ ਘੰਟਾ ਖਰਾਬ ਹੋਇਆ।
ਆਹੋ, ਅੱਧਾ ਘੰਟਾ ਖਰਾਬ ਹੋ ਗਿਆ ਸਾਡਾ।
ਚੰਗਾ ਭਲਾ 43 ਉਤਰਨਾ ਸੀ ਜਾ ਕੇ, ਦਿਮਾਗ 'ਚ ਵੀ ਸੀਗੀ ਇਹ ਗੱਲ, ਮੈਂ ਕਿਹਾ ਨਹੀਂ ਲਾਂਡਰਾ ਉਤਰ ਜਾਂਦੇ ਇੱਥੇ ਨਹੀਂ ਗੱਲ।
ਹੂੰ ਹੁਣ ਅਸੀਂ ਪ੍ਰੀਮੀਅਰ ਵਾਸਤੇ ਲੇਟ ਹੋ ਰਹੇ ਹਾਂ।
ਹਾਂ, ਟੂ ਮੱਚ ਲੇਟ ਹੋ ਗਈ, too much.
ਤੇ Too much late. ਤੇ ਮੈਂ ਸੋਹਣਾ ਲੱਗ ਰਿਹਾ, ਮੁੱਛਾਂ ਮੁੱਛਾਂ ਜਿਹੀਆਂ ਕਰਾਈਆਂ ਮੈਂ ਤੇ ਬਾਲ ਬੂਲ ਜਿਹੇ ਦੇਖ ਰਹੇ।
ਇਹਦਾ ਤਾਂ ਅੱਜ ਰੰਗ ਚੋ ਕੇ ਬਰਾਤ ਵਿੱਚ ਪੈ ਗਿਆ।
ਹੋਰ ਕੀ ਨਾ ਐਵੇਂ ਉਹਨਾਂ ਸਾਰਾ ਗਲੋ ਉੱਡ ਗਿਆ ਆਉਂਦੇ ਆਉਂਦੇ ਦਾ।
ਨਾ ਨਾ।
ਚੱਲ ਵੜਾਂਗੇ ਬਈ।
ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? ਬਿੱਲਾ ਦਾ ਵਲੌਗ ਦੇਖ ਰਹੇ ਹਾਂ, ਬਿੱਲੇ ਦਾ ਵਲੌਗ ਹੈ,
ਪੇਂਡੂ ਮੱਤ ਬਲੌਗ ਕਲਾਕਾਰ, ਪੇਂਡੂ ਮੱਤ ਬਲੌਗ।
ਪੇਂਡੂ ਮੱਤ ਵਲੌਗ।
ਦੱਸੋ ਬਾਈ ਜੀ, ਅੱਜ ਆਪਾਂ ਕੀ ਕੀ ਕਰਨ ਚੱਲੇ ਆ?
ਬਾਬਲੇ ਤੇਰੀ Virat mahal ਤੇਰੇ ਚੈਨਲ ਤੇ ਅੱਜ ਗੱਲ ਕਰ ਰਿਹਾ, ਇਸ ਕਰਕੇ ਆਪਦਾ ਸਿਰ ਪਰਾਂ ਕਰ, ਇੱਥੇ ਰਹਿ ਜਾਂ ਫੋਨ ਇਧਰੋਂ ਆਏ ਕਰ। ਲਓ ਜੀ, ਪਹਿਲਾਂ ਮੈਂ ਕਲਰਫੁਲ ਸ਼ਰਟ ਪਾਈ ਹੈ, ਕਿੱਦਾਂ ਲੱਗ ਰਹੀ ਹੈ ਦੱਸ?
ਵਧੀਆ ਲੱਗਦੇ ਬਈ, ਘੈਂਟ ਲੱਗਦੀ ਹੈ, ਘੈਂਟ।
ਕਹਿਣ ਲੱਗਦੀ ਪਈ ਹੈ? ਬਾ ਹੁਣ ਦੇਖਿਓ, ਅਸੀਂ 17 ਤੋਂ ਬੱਸ ਬੈਠੇ ਹਾਂ ਅੱਜ, ਅਸੀਂ ਚੰਡੀਗੜ੍ਹ ਦੇ ਨਜ਼ਾਰੇ ਲੈ ਰਹੇ ਹਾਂ ਔਰ ਮੈਂ ਬਹੁਤ ਟਾਈਮ ਬਾਅਦ ਚੰਡੀਗੜ੍ਹ ਦੇ ਵਿੱਚ ਘੁੰਮ ਰਿਹਾ, ਕਿਉਂਕਿ ਗੱਲ ਐ ਸੀ ਕਿ ਅਸੀਂ ਯੂਨੀਵਰਸਿਟੀ ਦੇ ਟਾਈਮ ਤੋਂ ਬਾਅਦ ਮੈਂ ਅੱਜ ਮੇਰੇ ਖਿਆਲ ਦੇ ਵਿੱਚ 8-9 ਸਾਲ ਬਾਅਦ 17 ਤੇ ਰੌਕ ਗਾਰਡਨ ਦੇਖ ਰਿਹਾ। ਪਹਿਲੇ ਤੂੰ ਦੇਖਿਆ ਪਹਿਲਾਂ? ਹਾਊਸ ਦਾ ਐਕਸਪੀਰੀਅੰਸ ਹੈ ਨੂੰ ਦੇਖਿਆ ਨਹੀਂ?
ਨਾ, ਇਹ ਦੇਖਿਆ ਨਹੀਂ।
ਦੇਖਿਆ ਨਹੀਂ ਜਮਾ?
ਜਮਾ ਨਹੀਂ।
ਚਲੋ let's see, ਹੁਣ ਦੇਖਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ ਬਲੌਗ 'ਚ।
ਨਾਲ ਕਿੱਕਰ ਸਿੰਘ Virat mahal ਫਿਲਮਾਂ ਲਈ, ਆਪਣੇ ਬਲੌਗ ਲਈ ਕਿੱਕਰ ਸਿੰਘ, ਕਿੱਕਰ ਸਿੰਘ ਨਾਲ ਗੱਲਬਾਤ ਚੱਲਦੀ ਆ ਆਪਣੀ।
ਹਾਂ, ਸਿੱਧੀ ਗੱਲਬਾਤ ਹੈ ਕਿਸੇ ਨੇ।
ਕਿੱਕਰ ਸਿੰਘ ਨਾਲ ਆਪਣੀ ਸਿੱਧੀ ਗੱਲਬਾਤ ਆ ਤੇ ਫਿਲਮ ਵਾਲੇ ਵਿਰਾਟ ਨਾਲ ਵੀ ਸਿੱਧੀ ਗੱਲਬਾਤ ਆ।
ਹਾਂ, ਫਿਲਮਾਂ ਦੇ ਨਾਲ
ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ 43 ਸੈਕਟਰ ਤੇ ਬੱਸ ਅੱਡੇ 'ਚ। ਹੁਣ ਇੱਥੋਂ ਆਪਾਂ ਕਰਾਂਗੇ ਕੈਬ। ਤੇ ਮੈਂ ਕਿਵੇਂ ਲਾਲ ਲਾਲ ਹੋਇਆ ਪਿਆ।
ਕੁਛ ਨਹੀਂ ਹੁੰਦਾ।
ਠੀਕ ਲੱਗਦਾ ਬਈ।
ਹਾਂ ਹਨਾ,
ਬਸ ਕੱਲੇ ਮੇਰੇ ਵਾਲ ਖਿਲਰੇ ਹੋਏ ਤਾਂ ਵਧੀਆ ਲੱਗਦਾ।
ਹਾਂ ਮੇਰੇ ਸੁੱਕ ਕੇ ਵਾਲ ਤਾਂ ਉਦਾਂ ਹੀ ਮੰਨ ਜਾਂਦਾ ਗੁੱਛਾ, ਗਿੱਲੇ ਗਿੱਲੇ ਚਿਪ ਜਾਂਦੇ ਆ।
ਹੂੰ, ਸਹੀ ਗੱਲ ਆ। ਮੇਰੇ ਹਲਕੇ ਵਾਲੇ ਆ ਨਾ, ਤਾਂ ਕਰਕੇ ਖਿੱਲਰ ਜਾਂਦੇ ਆ ਵਾਲ।
ਹਾਂ ਹੁਣ ਇਹ ਦੱਸ ਰਿਹਾ ਵਲੌਗ ਦੇ ਵਿੱਚ ਵੀ ਭਾਜੀ।
ਤੇ ਹੁਣ ਅਸੀਂ ਚੱਲੇ ਆ, ਦੱਸ ਰਹੇ ਹਾਂ।
ਠੀਕ,
ਠੀਕ ਆ, ਕਿੱਕਰ ਸਿੰਘ ਜੀ ਦੇ ਵਾਲ ਸੈੱਟ ਰਹਿੰਦੇ ਆ, ਸਾਡੇ ਨਹੀਂ ਰਹਿੰਦੇ।
ਕਿੱਕਰ ਦੀ ਦਾਤਨ ਕਰਿਆ ਕਰੋ।
ਕਿੱਕਰ ਦੀ ਦਾਤਨ। ਤੇ ਹੁਣ ਅਸੀਂ ਚੱਲੇ ਆ, ਕਿੱਥੇ ਚੱਲੇ ਬਈ ਆਪਾਂ?
91 major tower.
91 major tower.
ਅੱਛਾ, ਇੱਧਰ ਇੱਧਰ ਵੀ ਜਾ ਸਕਦਾ। ਤੇ ਬੇਬੇ ਬਾਪੂ ਖੜੇ ਆ ਉੱਥੇ, ਵੱਡੀ ਬੇਬੇ ਖੜੀ ਆ ਉੱਥੇ, ਸਾਰੇ ਆ 5 ਰੁਪਏ ਖੁੱਲੇ ਆਏ। ਹੁਣ ਪਤਾ ਤੇ ਕਹਿੰਦੀ ਕਿ ਮੈਂ ਤਾਂ ਜਦੋਂ ਉਹ ਹੋਈ ਆ, ਕਹਿੰਦੀ ਉੱਥੇ ਉਖਲੀ ਚ ਆਈ ਆ ਤਾਂ ਉਹ।
ਚੱਲੇ ਅਸੀਂ ਤਾਂ ਪਹਾੜਾਂ ਕੰਨੀ। ਦੇਖੋ ਵਿਊ, ਦੇਖੋ ਵਿਊ, ਦੇਖੋ ਤੁਸੀਂ, ਕਿਆ ਹੀ ਬਾਤਾਂ ਵਿਊ ਨੇ।
ਹਾਂਜੀ ਦੋਸਤੋ, ਕੈਸਾ ਲੱਗ ਰਹਾ ਹੈ ਜੰਗਲਾਤ ਏਰੀਆ?
ਦੇਖੋ ਵਿਊ ਤੁਰਿਆ ਜਾਂਦਾ।
28 ਤੋਂ ਦੇ।
ਦੇਖੋ ਜੀ ਕਿੰਨਾ ਸੋਹਣਾ ਵਿਊ ਆਉਂਦਾ ਪਿਆ। ਮਿੱਤਰੋ, ਅਸੀਂ ਵਿਊ ਦੇਖਦੇ ਜਾਂਦੇ ਆ, ਰੌਕ ਗਾਰਡਨ, ਰੌਕ ਗਾਰਡਨ ਜਾਈ ਜਾਂਦੇ ਆ। ਤੇ ਵਿਊ ਚੈੱਕ ਕਰੋ ਨਾਲ ਨਾਲ, ਬਾਈ ਦੇ ਇੰਪ੍ਰੈਸ਼ਨ ਚੈੱਕ ਕਰੋ।
ਹਿੱਸਾ ਨਹੀਂ, ਅਸੀਂ ਇੱਦਾਂ ਹੀ ਬੈਠੇ ਹਾਂ ਬਸ।
ਕਦੇ ਹੱਥ ਕੱਢ ਕੇ ਦਿਖਾ ਲਓ ਸ਼ੀਸ਼ੇ ਦੇ ਬਾਹਰ, ਸ਼ੀਸ਼ਾ ਲੱਗਿਆ, ਮਨਾ ਕੀਤਾ ਵਾ।
ਇਹ ਦੁਬਾਰਾ ਨੂੰ ਬਾਹਰ ਕੱਢਣ ਲਈ ਬੜਾ ਮਨਾ ਕੀਤਾ।
ਅਸੀਂ ਚੱਲੇ ਆ ਹੁਣ, ਤੁਹਾਨੂੰ ਦਿਖਾਉਂਦੇ ਆ ਰੌਕ ਗਾਰਡਨ। ਮੇਰੀਆਂ ਅੱਖਾਂ ਸੁੱਜੀਆਂ ਜਿਹੀਆਂ ਪਈਆਂ ਨਾ।
ਆਹ ਕਿ ਸ਼ੂਟ ਚੱਲ ਰਿਹਾ ਕੋਈ ਲੱਗਾ।
ਕਿੱਥੇ?
ਮੈਂ ਐਡ ਕਰਦਾ ਕਰਦੇ ਟੋਪੀ ਤੁਹਾਨੂੰ ਮਿਲਾਉਂਦੇ ਆ।
ਕਿੱਥੇ ਸਿੱਟੀ ਆ?
ਇਹ ਹੈ ਜੀ, ਕੀ ਹੈ ਇਹ?
ਕਿੱਥੇ ਸਿੱਟੀ ਆ ਟੋਪੀ?
ਇਹ ਹੈ ਅਮਰ ਸਿੰਘ, ਚਮਕੀਲਾ ਨਹੀਂ, ਕੱਲਾ ਅਮਰ ਸਿੰਘ, ਠੀਕ ਹੈ।
ਮੈਂ ਡਸਟਬਿਨ 'ਚ ਸਿੱਟੀ ਆ।
ਇਹ ਹੈ ਸਾਡੇ ਬਾਈ ਗੈਰੀ ਜੀ। ਗੈਰੀ ਆ ਜਾ। ਹਾਂਜੀ। ਮੇਰਾ ਵਲੌਗ ਚੈਨਲ ਹੈ Kikker singh vlogs, ਠੀਕ ਹੈ, ਤੁਸੀਂ ਦੇਖਣਾ ਇਹ ਸਾਡੇ ਹਾਈ ਡੈਜ਼ਿਗਨੇਸ਼ਨ ਤੇ ਨੇ ਗੈਰੀ ਧਾਲੀਵਾਲ ਜੀ, ਠੀਕ ਹੈ।
ਕੀ ਬਾਤ ਹੈ, ਜ਼ਰੂਰ।
ਤੇ ਅੱਜ ਅਸੀਂ ਆਫਟਰ ਲੌਂਗ ਟਾਈਮ ਇਕੱਠੇ ਕੰਮ ਕਰ ਰਹੇ ਹਾਂ।
ਮੇਰੀ ਤਮੰਨਾ ਸੀ ਕਿ ਭਾਜੀ ਨਾਲ ਕੰਮ ਕਰੀਏ ਯਾਰ, ਅੱਜ ਪੂਰੀ ਹੋ ਗਈ।
ਹਾਏ, ਤੇ ਅਸੀਂ ਤੁਹਾਨੂੰ ਯਾਦ ਹੈ ਗੈਰੀ, ਜਦੋਂ ਆਪਣੀ ਲਾਸਟ ਗੱਲ ਹੋਈ ਸੀ ਉਦੋਂ ਇੱਕ ਪ੍ਰੋਜੈਕਟ ਡਿਸਕਸ ਕੀਤਾ ਸੀ ਆਪਾਂ, ਹਨਾ, ਕਿਸੇ ਗੱਲ ਦੇ ਉੱਤੇ ਗੱਲ ਚੱਲ ਰਹੀ ਸੀ।
ਹਾਂ, ਹਾਂਜੀ।
ਐ ਨਹੀਂ ਜਾਣ ਦਿੰਦੇ ਆ ਜਦੋਂ ਮਿੰਟ ਤੇਰੀ ਇੰਟਰੋਡਕਸ਼ਨ ਕਰਾਵਾਂਗੇ। ਇੱਧਰ ਪੂਰਾ ਨਾਮ ਬੋਲ, ਮੇਰਾ ਨਾਮ ਬੋਲ। ਦੀਪ। ਦੀਪ ਕਿੱਥੋਂ?
ਆਪਣਾ ਤਾਂ ਆਪਣਾ ਉਦੋਂ ਵੀ ਮਿਲੇ ਸੀ ਨਾ। ਇਹ ਬਠਿੰਡੇ ਦਾ ਮੁੰਡਾ, ਇਹਨੂੰ ਐ ਨਹੀਂ ਜਾਣ ਦੇਣਾ ਸੀ, ਤਾਂ ਕਰਕੇ ਭੱਜਿਆ ਜਾਂਦਾ ਸੀ ਕੈਮਰਾ ਲੈ ਕੇ। ਜੇਠੂ ਕੇ ਦਾ।
ਜੇਠੂ ਦਾ।
ਹਾਂ, ਜੇਠੂ ਕੇ ਦਾ ਇਹ ਭਰਾ।
ਚੱਲ ਫੇਰ ਕਰਦੇ ਆ ਗੱਲ।
ਬਾਈ ਵੀ ਲੱਗੇ ਦਾ। ਹਾਂ, ਇਹ ਵੀ ਤਾਂ ਆਵਾ। ਤੇ ਇੱਧਰ ਮਿਲਾਓ ਬਾਈ ਨਾਲ।
ਫਿਰ ਐ ਕਿਵੇਂ ਨਿਕਲ ਚੱਲਿਆ ਸੀ ਯਾਰ?
ਹਾਂ, ਐ ਨਿਕਲ ਕਿਵੇਂ ਦੇਵਾਂਗੇ। ਇੱਧਰ ਸਾਡੇ ਗੁਰਦਾਸ ਬਾਈ ਜੀ ਆ, ਗੁਰਦਾਸ ਬਾਈ ਇੱਧਰ ਜਿਹੜੇ ਸਾਡੇ ਬਹੁਤ ਹੀ ਪਿਆਰੇ ਤੇ ਮੰਝੇ ਹੋਏ ਆਰਟਿਸਟ ਨੇ ਗੁਰਦਾਸ ਸਿੰਘ ਜੀ। ਇਹ ਆਪਣਾ ਪੰਜਾਬੀ ਫਿਲਮਾਂ 'ਚ ਤੁਸੀਂ ਕਾਫੀ ਸਾਰਿਆਂ 'ਚ ਦੇਖਿਆ ਹੋਊ ਤੇ ਵਿਰਾਸਤ ਫਿਲਮ ਦਾ ਇਹ ਮੇਨ ਹਿੱਸਾ ਨੇ।
ਧੰਨਵਾਦ।
ਤੇ ਬਾਕੀ ਹੁਣ ਇੰਨਾ ਕੋਈ ਦੱਸਣ ਦੀ ਉਹ ਨਹੀਂ ਹੈਗੀ ਕਿਉਂਕਿ ਕਾਫੀ ਫਿਲਮਾਂ ਕੀਤੀਆਂ ਨੇ। ਤੇ ਅੱਜ ਅਸੀਂ ਮਤਲਬ ਸੈਕੰਡ ਆਪ ਦੂਜੀ ਫਿਲਮ ਤੇ ਇਕੱਠੇ ਹੋਏ ਹਾਂ, ਚਿਹਰੇ ਕੀਤੀ, ਉਸ ਤੋਂ ਬਾਅਦ ਅੱਜ ਆਪਾਂ ਆਏ ਹਾਂ ਨਾ।
ਪਹਿਲੇ ਚਿਹਰੇ ਕੀਤੀ,
ਤੇ ਤੁਸੀਂ ਹੁਣ ਮੇਰਾ ਕਿੱਕਰ ਸਿੰਘ ਵਲੌਗ ਜਿਹੜਾ ਚੈਨਲ ਆ ਉਹ ਤੁਸੀਂ ਸਰਚ ਕਰਨਾ, ਸਰਚ ਕਰਕੇ ਉਹਨੂੰ ਸਬਸਕ੍ਰਾਈਬ ਕਰਨਾ।
ਮੈਂ ਕੀਤਾ ਹੋਇਆ।
ਫੇਰ thank you ਹੈ। ਲਓ ਵੀ ਹੁਣ ਅਸੀਂ ਵਿਹਲੇ ਖੜੇ ਸੀ ਪੁਲਿਸ ਵਾਲੇ ਤੇ ਅਸੀਂ ਬਣਾ ਲਿਆ। ਪਹਿਲਾਂ ਮੈਨੂੰ ਐ ਦੱਸੋ ਮੇਰਾ ਹੁਸਨ ਕਿਵੇਂ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ?
ਹੂੰ
ਠੀਕ
ਡੋਲ ਡੋਲ ਪੈ ਰਿਹਾ।
ਹਾਂ,
ਕਮੈਂਟ ਕਰਕੇ ਜ਼ਰੂਰ ਦੱਸਣਾ।
ਸਾਡੇ ਹਿਸਾਬ ਦੇ ਨਾਲ ਬਾਈ ਅਸੀਂ ਸਾਰੇ ਫਿੱਕੇ ਲੱਗ ਰਹੇ ਆ ਬਾਈ ਦੇ ਸਾਹਮਣੇ, ਹਨਾ?
ਹੂੰ
ਬਾਈ ਹੁਣ ਦਾ ਹੁਸਨ ਡੋਲ ਡੋਲ ਪੈ ਰਿਹਾ, ਡੋਲ ਡੋਲ
ਡੋਲ ਡੋਲ ਪੈਂਦਾ ਨਾ ਉਹ, ਹਾਂ
ਹੂੰ।
ਛੱਲਾ ਮਾਰਦਾ ਨਾ, ਜਦੋਂ ਤੁਰਦੇ ਉਦੋਂ ਵੀ ਛੱਲਾ ਮਾਰਦਾ ਹੁਸਨ।
ਛੱਲਾ ਮਾਰਦਾ ਬਾਹਰ ਨੂੰ।
ਇਸ ਮਾਰਕੀਟ ਦੇ ਅੰਦਰ ਸਾਡੇ ਤੋਂ ਤਾਂ ਕੋਈ ਡਰਦਾ ਨਹੀਂਗਾ, ਲੇਕਿਨ
ਹਾਂ, ਉਦੋਂ ਵੀ ਛੱਲਾ ਮਾਰਦਾ।
ਆ ਢਿੱਡ ਤੋਂ ਡਰਦਾ।
ਬਾਈ ਨੂੰ ਵੇਖ ਕੇ ਰੁਕ ਜਾਂਦੇ ਔਰ ਉਹ ਕਹਿੰਦੇ ਆ ਵੇਖ ਪਹਿਲਾਂ
ਹੂੰ
ਹਾਂ
ਤੁਸੀਂ, ਤੇ ਸਾਨੂੰ ਵੀ ਦੇਖ ਕੇ ਤਾਂ ਕੋਈ ਨਹੀਂ ਰੁਕਦਾ ਹੈਗਾ, ਪਰ ਬਾਈ ਨੂੰ ਦੇਖ ਕੇ ਕਹਿੰਦੇ ਪਹਿਲਾਂ ਤੁਸੀਂ।
ਹੂੰ
ਆ ਵੈਲ ਤੁਸੀਂ ਆ।
ਹੂੰ।
ਲੈ ਵੀ ਹੁਣ ਬਲੌਗ ਕੱਟ ਕੇ ਨਾ ਇੱਕ ਆਹ ਵਾਲੀ ਫੋਟੋ ਲੈ ਲਾ, ਆਹੀ ਥੰਬਨੇਲ ਲਾਵਾਂਗੇ ਏਦਾਂ ਹੀ।
ਪਹਿਲੇ ਆਪ।
ਦੇਖ ਬਈ ਇੱਧਰ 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 ਇੱਧਰ।
ਬਰਾਬਰ
ਚਲੋ।
ਉਹ ਛਾਤੀ ਰਹਿ ਕੱਢੀ।
ਹਾਂਜੀ ਬਰਾੜ ਬਾਈ ਜੀ, ਤੇ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਹੋਰ ਠੀਕ ਹੋ ਜੀ?
ਵਧੀਆ।
ਵਧੀਆ ਜੀ। ਤੇ ਸੋ ਆਪਣਾ ਮੁਕਲਾਵਾ ਦਾ ਅੱਗੇ ਪਾਰਟ ਕਿਉਂ ਨਹੀਂ ਆ ਰਿਹਾ? ਹਾਂਜੀ।
ਮੁਕਲਾਵਾ ਦਾ ਪਾਰਟ ਇਸ ਕਰਕੇ ਨਹੀਂ ਸੀ ਆ ਰਿਹਾ ਕਿ ਮੈਂ ਬਿਜ਼ੀ ਚੱਲ ਰਿਹਾ ਸੀ ਤੇ ਕੁਛ ਮੇਰਾ ਬਾਹਰ ਸ਼ੂਟ ਸੀਗਾ ਤੇ ਇਸ ਕਰਕੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕਿਉਂਕਿ ਇਹਦੇ ਆਪਣੇ ਇੱਕ ਦਿਨ ਰੱਖੇ ਹੁੰਦੇ ਐ ਨਹੀਂ ਵੀ ਆਪਾਂ ਕਦੋਂ ਮਰਜ਼ੀ ਸ਼ੂਟ ਕਰ ਲਈਏ। ਜਿੱਦਾਂ ਮੇਰਾ ਫਰਾਈਡੇ ਸ਼ੂਟ ਹੁੰਦਾ ਤੇ ਮੋਸਟਲੀ ਮੈਂ ਫਰਾਈਡੇ ਨੂੰ 2-3 ਫਰਾਈਡੇ ਹੁਣ ਬਿਜ਼ੀ ਰਿਹਾ ਸ਼ੂਟ ਕਰਕੇ, ਤੇ ਫਿਰ ਹੋਰ ਦਿਨਾਂ ਦੇ ਵਿੱਚ ਬਾਕੀ ਦੇ ਆਰਟਿਸਟ ਨਹੀਂ ਮੈਚ ਕਰਦੇ, ਵਿਹਲੇ ਨਹੀਂ ਹੁੰਦੇ, ਕੋਈ ਵਿਹਲਾ ਨਹੀਂ ਹੁੰਦਾ, ਕੋਈ ਕਿਤੇ ਬਿਜ਼ੀ ਹੁੰਦਾ, ਕੋਈ ਕਿੱਦਾਂ ਹਨਾ। ਇਸ ਕਰਕੇ ਇਸ ਫਰਾਈਡੇ ਨੂੰ ਹੁਣ ਆਪਾਂ ਮੁਕਲਾਵਾ ਤੇ ਕਰੇਵਾ ਦੋਨੇ ਪਾਰਟ ਸ਼ੂਟ ਕਰਨੇ ਆ ਤੇ ਉਸ ਤੋਂ ਬਾਅਦ ਰੈਗੂਲਰ ਹੈ।
ਠੀਕ ਹੈ। ਕੋਈ ਨਵੇਂ ਆਰਟਿਸਟ ਲੈ ਰਹੇ ਹੋ ਵਿੱਚ?
ਹਾਂ, ਨਵੇਂ ਆਰਟਿਸਟ ਲੈ ਰਹੇ ਹਾਂ।
ਜਿਵੇਂ ਕਿ Billa mehraj ਹੋ ਗਿਆ ਜੀ।
ਜਿਵੇਂ ਕਿ Billa mehraj ਨੂੰ ਨਹੀਂ ਲੈ ਰਿਹਾ ਮੈਂ।
ਠੀਕ ਹੈ ਜੀ। ਤੇ ਹੁਣ ਕੋਈ ਆਉਣ ਵਾਲਾ ਕੋਈ ਪ੍ਰੋਜੈਕਟ ਆਪਣਾ, ਕੋਈ ਵੈਬ ਸੀਰੀਜ਼, ਕੋਈ ਫਿਲਮ ਕਰਨੀ ਆ, ਕੋਈ ਕੁਛ ਕੀ?
ਹਾਂ, 17 ਸਤੰਬਰ ਨੂੰ ਸਾਰੇ ਨੇ ਯਾਦ ਰੱਖਿਓ, ਮੇਰੀ ਫਿਲਮ ਆ ਰਹੀ ਹੈ ਜੀ ਇੱਕ ਕੁੜੀ, ਸ਼ਹਿਨਾਜ਼ ਗਿੱਲ ਦੀ ਫਿਲਮ ਹੈ ਇਹ ਤੇ ਮੇਰਾ ਬਹੁਤ ਵਧੀਆ ਕਰੈਕਟਰ ਹੈ।
ਹਾਂਜੀ।
ਠੀਕ ਹੈ ਜੀ।
ਬਾਕੀ ਹੋਰ ਵੈਬ ਸੀਰੀਜ਼ ਜਾਂ ਕੋਈ ਹੋਰ ਹੁਣ ਬਾਕੀ ਆ ਰਹੇ ਆ, ਜਿਵੇਂ ਜਿਵੇਂ ਡੇਟ ਅਨਾਉਂਸ ਹੋਊਗੀ ਉਦੋਂ ਦੱਸਾਂਗੇ।
ਠੀਕ ਹੈ ਜੀ, ਮਤਲਬ ਕਿ ਆਉਣ ਵਾਲੇ ਪ੍ਰੋਜੈਕਟ ਹੈਗੇ ਆ ਆਪਣੇ।
ਹਾਂ
ਮੇਨ ਹੀਰੋ ਬਿੱਲਾ ਜੀ ਤੇ ਹਨਾ ਜੀ।
ਹਾਂ,
ਤੇ ਹੋਰ ਅੱਜ ਆਪਾਂ ਕਿੱਥੇ ਬੈਠੇ, ਤੁਹਾਨੂੰ ਕਿਵੇਂ ਲੱਗਿਆ 2 ਦਿਨ ਘੁੰਮ ਕੇ ਮੋਹਾਲੀ ਤੇ ਚੰਡੀਗੜ੍ਹ? ਆਪਾਂ 2 ਦਿਨ ਫੁੱਲ ਇੰਜੋਏ ਕੀਤਾ ਇੱਥੇ ਘੁੰਮ ਫਿਰ ਕੇ।
ਇੰਜੋਏ ਤਾਂ ਕਰਦੇ ਆ, ਪਰ ਮੈਨੂੰ ਚੰਡੀਗੜ੍ਹ ਰਹਿਣਾ ਪਸੰਦ ਨਹੀਂ।
ਹੂੰ।
ਮੈਨੂੰ ਤਾਂ ਬਸ ਬਠਿੰਡੇ ਰਹਿਣਾ, ਆਪਦੇ ਘਰੇ ਰਹਿਣਾ ਪਸੰਦ ਹੈ। ਪਰ ਚਲੋ ਜਦੋਂ ਬੰਦਾ ਚੰਡੀਗੜ੍ਹ ਆਉਂਦਾ ਤਾਂ ਉਦੋਂ ਤਾਂ ਉਹਨੂੰ ਹੁੰਦਾ ਹੀ ਆ ਵੀ ਮੈਂ ਚੱਲ ਮਾਰਕੀਟ ਜਾ ਆਵਾਂ, ਜਾਂ ਜੋ ਵੀ ਇੱਥੇ ਜਿਵੇਂ ਰੌਕ ਗਾਰਡਨ, ਰੋਜ਼ ਗਾਰਡਨ, ਐਲਾਂਟੇ, ਕੋਈ ਵੀ ਮਾਲ, ਬਾਈ ਦੀ ਮਾਰਕੀਟ 17 ਦਿੱਲੀ ਟੂ, ਹਰ ਕਿਤੇ ਬੰਦੇ ਨੂੰ ਫੀਲ ਹੁੰਦਾ ਵੀ ਮੈਂ ਯਾਰ ਜਾ ਕੇ ਆਵਾਂ ਨਾ।
ਹਾਂਜੀ। ਹੂੰ। ਹਾਂ।
ਤੇ ਉਹ ਫਿਰ ਜਿੱਥੇ ਜੀ ਕਰਦਾ ਫਿਰ ਬੰਦਾ ਜਾ ਹੀ ਆਉਂਦਾ, ਉਹ ਮੈਂ ਜ਼ਿਕਰ। ਪਰ ਠੀਕ ਹੈ ਵੀ ਕੰਮ ਸੀ, ਫਿਲਮ ਦੀ ਪ੍ਰਮੋਸ਼ਨ ਸੀ, ਮੈਂ ਤੇਰੇ ਕੁਰਬਾਨ। ਹਾਂ ਬਈ ਤੇਰੇ ਜਿਹੜੇ ਜਿੰਨੇ ਜਣੇ ਤੁਸੀਂ ਬਲੌਗ ਦੇਖੋਗੇ, ਇਹਨਾਂ ਵਿੱਚ ਫਿਲਮ ਰਿਲੀਜ਼ ਹੋ ਗਈ ਅੱਜ 4 ਤਰੀਕ ਨੂੰ, ਤੇ ਮੈਂ ਤੇਰੇ ਕੁਰਬਾਨ ਫਿਲਮ ਜ਼ਰੂਰ ਦੇਖਿਓ, ਬਹੁਤ ਸੋਹਣੀ ਫਿਲਮ ਹੈ ਔਰ ਰੋਮਾਂਟਿਕ ਫਿਲਮ ਹੈ।
ਜਿਹੜੇ ਕਾਲਜ ਨਾਲ ਪੜ੍ਹਦੇ ਉਹਨਾਂ ਲਈ ਤਾਂ ਬਹੁਤ ਵਧੀਆ ਮੂਵੀ ਆ।
ਉਹਨਾਂ ਦੇ ਲਈ ਤਾਂ ਬਹੁਤ ਘੈਂਟ ਆ। ਯੂਨੀਵਰਸਿਟੀ ਕਾਲਜ ਦੇ ਵਿੱਚ ਜਿਹੜੇ ਪੜ੍ਹਦੇ, ਜਿਹੜੇ ਹੋਸਟਲ ਰਹਿੰਦੇ ਆ, ਔਰ ਯੂਨੀਵਰਸਿਟੀ ਟਾਈਮ ਫਿਰ ਉਹ ਇਕੱਠੇ ਹੁੰਦੇ ਆ, ਫਿਰ ਉਸ ਤੋਂ ਬਾਅਦ ਜਦੋਂ ਪੇਪਰਾਂ ਤੋਂ ਬਾਅਦ ਉਹ ਅੱਡੋ ਅੱਡ ਹੋ ਕੇ ਘਰੋਂ ਘਰੀ ਜਾਂਦੇ ਆ, ਤੇ ਉਸ ਤੋਂ ਬਾਅਦ ਘਰੇ ਜਾ ਕੇ ਜਿਹੜਾ ਉਹਨਾਂ ਦੇ ਚਿੱਤ ਨੂੰ ਚਿਤਵਣੀ ਲੱਗਦੀ ਹੈ ਨਾ, ਉਹ ਚੀਜ਼ ਦਿਖਾਈ ਗਈ ਹੈ ਫਿਲਮ 'ਚ।
ਹਾਂ। ਹੂੰ। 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 ਤੇ ਇਹ ਬੰਟੀ ਬੇਜ ਜੀ ਇਹ 'ਚ ਮੇਨ ਐਕਟਰ ਹੈ ਤੇ।
ਬੰਟੀ ਬੈਂਸ ਮੇਨ ਲੀਡ ਤੇ ਆ, ਨਾਇਕਰਾ ਢਿੱਲੋਂ ਮੇਨ ਲੀਡ ਤੇ ਆ, ਕੁਲਜਿੰਦਰ ਸਿੱਧੂ ਵੀ ਮੇਨ ਲੀਡ ਨੈਗੇਟਿਵ ਤੇ ਆ, ਤੇ ਨਾਲ ਸਾਵਨ ਰੂਪੋ ਵਾਲੀ ਆ। ਬਹੁਤ ਘੈਂਟ, ਚਾਰਾਂ ਨੇ ਅਲਟੀਮੇਟ ਕੰਮ ਕੀਤਾ ਜੀ। ਮਨਵਿੰਦਰ ਬਾਈ ਨੇ ਡਾਇਰੈਕਟ ਕੀਤੀ ਆ, ਘੈਂਟ ਆ ਫਿਲਮ।
ਠੀਕ ਆ। ਤੇ ਹੋਰ।